ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਪਿਨਾਕਲ ਮੇਰੇ ਨਾਲ ਮੌਜੂਦ ਨੇ, ਪੰਜਾਬ ਦੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ। ਹੁਣ ਟੌਪਿਕ ਬਹੁਤ ਵੱਡਾ ਹੈ Canada ਦਾ। ਤੀਰਥ ਜੀ ਕੁਝ ਦਿਨ ਪਹਿਲਾਂ ਹੀ Canada ਤੋਂ ਵਾਪਸ ਆਏ ਨੇ, ਬਹੁਤ ਸਾਰੇ ਵਿਦਿਆਰਥੀਆਂ ਨੂੰ ਮਿਲੇ ਨੇ। ਤੁਸੀਂ ਵੀਡੀਓਜ਼ ਵੀ ਲਗਾਤਾਰ ਦੇਖ ਰਹੇ ਹੋ ਵੱਖ-ਵੱਖ ਵਿਦਿਆਰਥੀਆਂ ਦੇ ਨਾਲ ਉਹਨਾਂ ਦੀ ਗੱਲਬਾਤ, ਬਹੁਤ ਸਾਰੇ ਵਿਦਿਆਰਥੀ ਉਹਨਾਂ ਨੂੰ ਮਿਲਣ ਆਏ। ਹੁਣ ਸਵਾਲ ਇਹ ਹੈ ਤੀਰਥ ਜੀ, ਤੁਸੀਂ Canada ਜਾ ਕੇ ਆਏ ਹੋ, ਦੋ ਤਿੰਨ ਸਵਾਲ ਨੇ। ਉੱਥੇ ਵਿਦਿਆਰਥੀ ਕਿਸ ਤਰ੍ਹਾਂ ਦੇ ਕੰਮ ਕਰ ਰਹੇ ਨੇ ਔਰ ਕਿਸ ਤਰ੍ਹਾਂ ਦੇ ਕੰਮ ਵਿਦਿਆਰਥੀ ਕਰ ਸਕਦੇ ਨੇ ਪਰ ਉਹ ਕਰ ਨਹੀਂ ਪਾ ਰਹੇ, ਔਰ ਇੰਡੀਆ 'ਚ ਜਦੋਂ ਵਿਦਿਆਰਥੀ ਨੇ ਜਾਣਾ ਹੈ ਤੇ ਉਹ ਕਿਹੜਾ ਹੁਨਰ ਲੈ ਕੇ ਜਾਵੇ? ਇਹ ਤਿੰਨ ਚਾਰ ਚੀਜ਼ਾਂ ਨੇ, ਕਿਉਂਕਿ ਵਿਦਿਆਰਥੀ ਸੰਭਾਵਨਾ ਅੱਜ ਵੀ Canada 'ਚ ਬਹੁਤ ਜ਼ਿਆਦਾ ਹੈ ਕੰਮ ਦੀ ਵੀ, ਔਰ ਜਿਹੜੇ ਵਿਦਿਆਰਥੀ ਸਾਡੇ ਕਮਾ ਰਹੇ ਨੇ ਉਹ ਹਜ਼ਾਰਾਂ ਡਾਲਰ ਕਮਾ ਰਹੇ ਨੇ, ਮੈਂ ਕਹੂੰਗਾ ਸਾਲ ਦੇ ਲੱਖਾਂ ਡਾਲਰ ਕਮਾਉਣ ਵਾਲੇ ਵਿਦਿਆਰਥੀ ਵੀ ਨੇ।
ਬਿਲਕੁਲ ਸਰ, ਇਹ 'ਚ ਦੋ ਰਾਏ ਨਹੀਂ ਹੈ ਤੇ ਆਹ ਜਿਹੜਾ ਤੁਸੀਂ ਸਟੇਟਮੈਂਟ ਦਿੱਤੀ ਹੈ ਨਾ, ਤੇ ਮੈਂ ਬਿਲਕੁਲ ਇਹ 'ਤੇ ਸਟੈਂਡ ਲੈ ਸਕਦਾ, ਪ੍ਰੂਫ ਨਾਲ ਦਿਖਾ ਸਕਦਾ। ਨਵੇਂ ਸਟੂਡੈਂਟ ਵੀ ਸਿਰਾ ਲਾ ਰਿਹਾ। ਤੇ ਅਸੀਂ ਤਾਂ ਜਿੰਨੇ, ਇੱਕ ਪਹਿਲਾਂ ਹੀ ਗੱਲ ਦੱਸ ਦੇਵਾਂ, ਪਹਿਲਾਂ ਮਾਫੀ ਮੰਗਦਾ, ਬਹੁਤ ਸਾਰੇ ਬੱਚਿਆਂ ਨੂੰ ਨਹੀਂ ਮਿਲ ਪਾਏ, ਬਹੁਤ ਮੈਸੇਜਸ ਆਏ ਹੋਏ ਆ ਇੰਸਟਾ ਤੇ ਪੈਂਡਿੰਗ ਆ, ਸੋ ਹੱਥ ਜੋੜ ਕੇ ਉਹਨਾਂ ਲਈ ਮਾਫੀ, ਕਿਉਂਕਿ ਜਿਹੜੇ ਮਿਲਣਾ ਚਾਹੁੰਦੇ ਸੀ ਤੇ ਉਹਨਾਂ ਬੱਚਿਆਂ ਦਾ ਬਹੁਤ ਬਹੁਤ ਜ਼ਿਆਦਾ thank you. ਜਿਹੜਾ Canada ਉਹ ਦੇਸ਼ ਆ ਜਿੱਥੇ ਮੈਂ ਤਾਂ ਕਹੂੰਗਾ ਕਿ ਇੱਕ ਇੱਕ ਸੈਕਿੰਡ ਦਾ ਮੁੱਲ ਆ ਸਰ, ਉਹ ਦੇਖੋ ਘੰਟਿਆਂ ਦੇ ਹਿਸਾਬ ਨਾਲ ਪੈਸੇ ਮਿਲਦੇ ਨੇ, ਇੱਕ ਇੱਕ ਮਿੰਟ ਦਾ ਉੱਥੇ ਮੁੱਲ ਆ। ਬੱਚਾ ਆਪਣਾ ਕੀਮਤੀ ਸਮਾਂ ਕੱਢ ਕੇ ਵੀਕ ਡੇ ਦੇ ਵਿੱਚ ਵੀ ਜਿਹੜਾ ਕੀ ਆ ਮਿਲਣ ਆਏ। ਇੱਕ ਸ਼ਾਰਟ ਨੋਟਿਸ ਤੇ ਇੱਕ ਸਟੇਟਸ ਪਾਇਆ ਸੀ ਤਾਂ ਕਾਫੀ ਬੱਚੇ ਮਿਲਣ ਆਏ। ਤੇ ਅੱਜ ਦੁਬਾਰਾ ਕਹੂੰਗਾ, ਇੰਸਟਾ ਤੇ YouTube ਤੇ ਜਰੂਰ ਦੇਖੋ, ਨਿਰਪੱਖ ਹੋ ਕੇ ਗਰਾਊਂਡ ਲੈਵਲ ਤੇ ਉੱਤਰ ਕੇ ਬੱਚਿਆਂ ਦੀਆਂ ਵੀਡੀਓਜ਼, ਬੱਚਿਆਂ ਦੀਆਂ ਦੁੱਖ ਤਕਲੀਫਾਂ, ਬੱਚਿਆਂ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਤੁਹਾਡੇ ਨਾਲ, ਕਿਉਂਕਿ ਹਾਂ ਵੀ ਇੱਕ ਪਤਾ ਲੱਗੇ ਕਿ ਇਸ ਵੇਲੇ ਸੱਚਾਈ ਜਿਹੜੀ ਕੀ ਹੈਗੀ ਆ। ਤੇ ਬਾਕੀ ਜਿਹੜੀ ਮੈਂ ਕੰਮ ਦੀ ਗੱਲ ਕਰ ਦਵਾਂ, ਇਸ ਵੇਲੇ ਸਭ ਤੋਂ ਜ਼ਿਆਦਾ ਨਾ Canada ਦੇ ਵਿੱਚ ਸਰ ਕੰਮ ਦੇ ਨਾ ਸਾਰੇ ਬਹੁਤ ਸ਼ਲਾਘਾਯੋਗ, ਮੈਂ ਤਾਂ ਕਹੂੰਗਾ ਰਿਸਪੈਕਟੇਬਲ ਆ। ਉੱਥੇ ਕੋਈ ਛੋਟਾ ਵੱਡਾ ਕੰਮ ਨਹੀਂ ਆ। It's not like India ਕਿ ਇਹ ਕੰਮ ਨਹੀਂ ਕਰਨਾ, ਉਹ ਕੰਮ ਨਹੀਂ ਕਰਨਾ, ਇੱਦਾਂ ਨਹੀਂ ਚਾਹੀਦਾ, ਉਹ ਚਾਹੀਦਾ। ਉੱਥੇ ਤਾਂ ਕਹਿੰਦੇ ਕਿ ਬਸ ਕੰਮ ਮਿਲਣਾ ਚਾਹੀਦਾ, ਘੰਟੇ ਲੱਗਣੇ ਚਾਹੀਦੇ ਭਰਾ, ਕੋਈ ਟੈਨਸ਼ਨ ਨਹੀਂ ਹੈਗੀ। ਬਟ ਇੱਕ ਚੀਜ਼ ਜਿਹੜੀ ਕਿ ਮੈਂ ਨੋਟ ਕੀਤੀ ਉੱਥੇ ਬਹੁਤ ਜ਼ਿਆਦਾ ਮੇਨ, ਮੈਂ ਤਾਂ ਕਹੂੰਗਾ ਸਾਡੀ ਪੰਜਾਬੀ ਕਮਿਊਨਿਟੀ ਨਾ ਬਹੁਤ ਦਲੇਰ ਕਮਿਊਨਿਟੀ ਆ। ਜਿੱਥੇ ਕਿਤੇ ਮੈਂ ਤਾਂ ਕਹੂੰਗਾ ਸਟੈਂਡ ਲੈਣ ਦੀ ਗੱਲ ਹੋਵੇ ਨਾ, ਤੇ ਇਸ ਤੋਂ ਉੱਪਰ ਕੋਈ ਕਮਿਊਨਿਟੀ ਜਾਂ ਕੌਮ ਖੜਦੀ ਨਹੀਂ ਹੈਗੀ ਇੱਥੇ। ਬਟ ਨਾ ਕਿਤੇ ਨਾ ਕਿਤੇ ਸਾਡੀ ਕਮਿਊਨਿਟੀ 'ਚ ਨਾ ਇੱਕ ਲੈਕ ਵੀ ਹੈਗਾ ਵਾ। ਸੋ ਇਹਨੂੰ ਪੋਜ਼ਿਟਿਵ ਐਂਡ ਤੇ ਲੈਣਾ। ਸੋ ਮੈਂ ਮਾਫੀ ਚਾਹੁੰਦਾ, ਮੈਂ ਵੀ ਪੰਜਾਬੀ ਕਮਿਊਨਿਟੀ ਨੂੰ ਬਿਲੋਂਗ ਕਰਦਾ। ਲੈਕ ਪਤਾ ਕੀ ਆ? ਅਸੀਂ ਦਲੇਰ ਹੈਗੇ ਆ ਸਟੈਂਡ ਲੈਣ ਵਾਸਤੇ, ਚਾਹੇ ਕਿਸੇ ਦੇ ਹੱਕ ਦੀ, ਆਪਣੇ ਹੱਕ ਦੀ ਗੱਲ ਹੋਵੇ, ਚਾਹੇ ਕਿਸੇ ਦੇ ਹੱਕ ਦੀ ਗੱਲ, ਸਟੈਂਡ ਲੈਣ ਨੂੰ। ਬਟ ਅਸੀਂ ਦਲੇਰ ਨਹੀਂ ਹੈਗੇ ਵਪਾਰ ਕਰਨ ਵਾਸਤੇ। ਆਪਾਂ ਦਲੇਰ ਨਹੀਂ ਹੈਗੇ ਆਪਣਾ ਵਪਾਰ ਚਲਾਉਣ ਵਾਸਤੇ। ਨੋ ਡਾਊਟ ਸਾਡੇ ਬਹੁਤ ਸਾਰੇ ਪੰਜਾਬੀ ਨੇ ਰਾਜਿਆਂ ਵਾਲੀ ਜ਼ਿੰਦਗੀ ਜੀਂਦੇ, ਬਟ ਮੈਂ ਅੱਜ ਐਗਜ਼ਾਮਪਲ ਤਾਂ ਦੇ ਰਿਹਾ, ਉਹੀ ਜੀਂਦੇ ਆ।
ਨੌਕਰੀਆਂ ਦੇ ਵਿੱਚ ਨਹੀਂ, ਉਹਨਾਂ ਨੇ ਆਪਣੇ ਵਪਾਰ ਸੈੱਟ ਕੀਤੇ, ਬਟ ਉਹ ਬਹੁਤ ਘੱਟ ਨੰਬਰ ਆ, ਜ਼ਿਆਦਾਤਰ ਤਾਂ ਸਾਰਾ ਨੌਕਰੀ ਵਾਲਾ ਲੈਵਲ ਆ ਨਾ। ਸੋ ਮੇਰਾ ਤਾਂ ਹਰ ਬੱਚੇ ਨੂੰ, ਖਾਸ ਤੌਰ ਤੇ ਜਿਹੜਾ ਨਵਾਂ ਜਾਂਦਾ ਪਿਆ ਬੇਟਾ, ਇੱਕੋ ਹੀ ਸੁਨੇਹਾ ਵਾ, ਨੌਕਰੀ ਕਰਨੀ ਆ ਬਹੁਤ ਵੱਡੇ ਲੈਵਲ ਤੇ ਕਰਨੀ ਆ, ਸਿਰੇ ਤੇ ਕਰਨੀ ਆ, ਗੋਰਿਆਂ ਨੂੰ ਆਪਣੇ ਥੱਲੇ ਕੰਮ ਤੇ ਲਾਉਣਾ, ਨਹੀਂ ਤਾਂ ਆਪਾਂ ਵਪਾਰ ਕਰਕੇ ਲੋਕਾਂ ਨੂੰ ਜਿਹੜੀਆਂ ਕਿ Job ਦੇਣੀ ਆ। ਸੋ ਇੱਕ ਮਾਈਂਡ ਸੈੱਟ ਬੱਚੇ ਨੂੰ ਜੇ ਨਵੇਂ ਨੂੰ ਭੇਜਣਾ ਆਏ ਲੈ ਕੇ ਭੇਜੋ। ਬਾਕੀ ਜਿਹੜੇ ਉੱਥੇ ਇਸ ਵੇਲੇ ਨਵੇਂ ਬੱਚੇ ਜਿਹੜੇ ਜਾਂਦੇ ਆ, ਜ਼ਿਆਦਾਤਰ ਸਰ ਕੰਮ ਪਤਾ ਕਿ ਉੱਥੇ ਰੈਸਟੋਰੈਂਟ ਤੇ ਹੈਗਾ। ਟਿਮ ਹਾਰਟਨ ਬੜਾ ਮਸ਼ਹੂਰ ਆ ਉੱਥੇ, ਟਿਮ ਹਾਰਟਨ ਦਾ ਨਾ ਹਰ ਮੋੜ ਮੋੜ ਤੇ ਹੈਗਾ, ਜਿਹਦੇ ਕਾਫੀ ਜਿੱਦਾਂ ਆਪਣੇ ਆਪਣੇ ਵੀ ਹੁਣ ਤਾਂ ਟਿਮ ਹਾਰਟਨ ਇੱਥੇ ਆ ਗਿਆ ਇੰਡੀਆ 'ਚ ਕਾਫੀ। ਟਿਮ ਹਾਰਟਨਸ ਦੇ ਬੱਚਿਆਂ ਦਾ ਇੱਕ ਡ੍ਰੀਮ ਆ। ਸਭ ਤੋਂ ਇੱਕ ਹੋਰ ਵੱਡੀ ਬੜੀ Job ਆ ਜਿਹੜੀ ਉੱਥੇ ਬੜਾ ਰਿਸਪੈਕਟੇਬਲ ਮੰਨੀ ਜਾਂਦੀ ਆ, ਸਿਕਿਉਰਿਟੀ ਦਾ ਕੰਮ, ਕਿ ਮੈਂ ਸਿਕਿਉਰਿਟੀ ਦੇ ਉੱਥੇ ਕੰਮ ਕਰਨਾ। ਸਰ ਅੱਜ ਮੈਂ ਦੱਸਾਂ ਕਿ ਮੈਂ ਇੱਕ University ਵਿਜ਼ਿਟ ਕੀਤਾ ਤੇ ਬੱਚਾ ਅੱਖ ਪੜ੍ਹੀ ਜਾਂਦੀ ਆ ਨਾ। ਸੋ ਮੈਂ ਇਵਨ ਕਿ ਜਿਹੜੇ ਉੱਥੇ ਦੇ University ਦੇ ਰੈਪਰੈਜ਼ੈਂਟੇਟਿਵ ਸੀਗੇ, ਜਿਹੜੇ ਮੈਨੂੰ ਟੂਰ ਕਰਾ ਰਹੇ ਸੀ ਪੂਰੀ University ਦਾ, ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਇਹ ਮਤਲਬ ਕਿ ਸਟੂਡੈਂਟ ਆ ਇਹ, ਮਤਲਬ ਕਿ ਜਿਹੜੇ ਸਿਕਿਉਰਿਟੀ ਦਾ? ਕਹਿੰਦੇ ਨਹੀਂ ਨਹੀਂ, they are professionals, ਮਤਲਬ ਕਿ they are ਮਤਲਬ ਕਿ ਰੈਗੂਲਰ ਕਰਦੇ, they are not ਮਤਲਬ ਕਿ ਸਟੂਡੈਂਟਸ ਨਹੀਂ ਹੋਣੇ। ਤੇ ਹੁਣ ਤੁਹਾਨੂੰ ਪਤਾ ਫਿਰ ਜਦੋਂ ਪੰਜਾਬੀ ਬੰਦੇ ਦੇ ਕੋਈ ਗਰਾਰੀ ਅੜੀ ਹੋਵੇ, ਤਾਂ ਮੈਂ ਤਾਂ ਪੁੱਛ ਹੀ ਲਿਆ ਫਿਰ ਸਿੱਧਾ ਜਦੋਂ ਮੈਂ ਕਿਹਾ ਕਿੱਦਾਂ ਮੇਰਾ ਵੀ ਕਿੱਦਾਂ ਸਟੂਡੈਂਟ ਆ ਕਿੱਥੇ? ਕਹਿੰਦਾ ਹਾਂਜੀ, ਹੋਰ ਯੂਨੀਵਰਸਿਟੀਆਂ ਕਾਲਜ 'ਚ ਪੜ੍ਹਦੇ, ਹੋਰ ਯੂਨੀਵਰਸਿਟੀਆਂ 'ਚ Job ਕਰਦੇ, ਕਿਉਂਕਿ ਸਿਕਿਉਰਿਟੀ ਦਾ ਵੀ ਇੱਕ ਆਪਣੇ ਪੰਜਾਬੀਆਂ ਦੇ ਵਿੱਚ ਬੜਾ ਹੈਗਾ ਕਿ ਹਾਂ ਵੀ ਮੈਂ ਸਿਕਿਉਰਿਟੀ ਦਾ ਇੱਕ ਟੈਸਟ ਹੁੰਦਾ ਪਾਸ ਕਰਨਾ, ਲਾਇਸੈਂਸ ਲੈ ਕੇ ਤੁਸੀਂ ਸਿਕਿਉਰਿਟੀ ਦਾ Job ਕਰ ਸਕਦੇ ਆ Part Time. ਸੋ ਉਹ ਵੀ ਬਹੁਤ ਕਰਦੇ ਆ ਆਪਣੇ। ਬਟ ਦੁਬਾਰਾ ਕਹਿੰਦਾ, ਉਹ ਬੱਚੇ ਨਾ ਕਿਤੇ ਨਾ ਕਿਤੇ ਫਿਰ PR ਵਾਲੇ ਪਾਸੇ Time ਤੇ ਜਾ ਕੇ ਜ਼ਰੂਰ ਫਸਦੇ ਆ ਸਰ। ਸੋ ਆ ਜਿਹੜੀਆਂ ਤੁਸੀਂ ਸਵਾਲ ਪੁੱਛਿਆ ਕਿਹੜੀ ਕਿਹੜੀ Job ਕਰਦੇ ਆ, ਕਿਉਂਕਿ ਮੈਂ ਇੱਕ ਹੋਰ ਚੀਜ਼ ਨੂੰ ਇੱਕ ਬੱਚਿਆਂ ਨੂੰ ਇੱਥੇ ਕਹਿਣਾ ਚਾਹੂੰਗਾ, Job ਤਾਂ ਚਲੋ ਜ਼ਰੂਰੀ ਆ ਯਾਰ, ਫੀਸਾਂ ਵੀ ਦੇਣੀਆਂ, ਮੇਰੇ ਵਰਗੇ ਜਿੰਨਾ ਮਰਜ਼ੀ ਗੱਲਾਂ ਕਰੀ ਜਾਵੇ ਕਿ ਪੜ੍ਹ ਲਓ, ਪੜ੍ਹ ਲਓ, ਪੜ੍ਹ ਲਓ, ਨੰਬਰ ਲੈ ਲਓ। ਮੈਂ ਉਹ ਵੀ ਬੱਚੇ ਦੇਖੇ ਆ ਜਿਨ੍ਹਾਂ ਨੇ ਅੱਜ ਉਹ ਵੀਡੀਓ ਸੀ ਵਿੱਚ ਵੀ ਸ਼ਾਇਦ ਰਿਲੀਜ਼ ਹਜੇ ਹੋ ਗਈ ਜਾਂ ਹੋਣਗੀਆਂ, ਬੱਚੇ ਆਪ ਮੂੰਹੋਂ ਕਹਿ ਰਹੇ ਆ, ਇੱਕ ਬੱਚਾ ਨਹੀਂ ਕਾਫੀ ਬੱਚੇ ਕਹਿ ਰਹੇ ਆ, ਯਾਰ ਜੇ ਕੰਮ ਨਹੀਂ ਮਿਲਦਾ ਨਾ, ਉਹ ਪੜ੍ਹਾਈ 'ਚ ਨੰਬਰ ਲੈ ਲਓ ਯਾਰ, ਯੂਨੀਵਰਸਿਟੀਆਂ ਸਕਾਲਰਸ਼ਿਪ ਦਿੰਦੀਆਂ। ਤੇ ਬਿਲਕੁਲ ਸੱਚਾਈ ਹੈ, ਯੂਨੀਵਰਸਿਟੀਆਂ ਨੇ ਆਪ ਵਿਜ਼ਿਟ ਕਰਕੇ ਇਹ ਚੀਜ਼ਾਂ ਕੀਤੀਆਂ ਕਿ ਹਾਂ ਵੀ ਸਕਾਲਰਸ਼ਿਪ ਵਾਧੂ ਮਿਲਦੀ ਹੈ, 70% ਤੱਕ ਵੀ ਸਾਡਾ ਇੱਕ ਸਟੂਡੈਂਟ ਉੱਥੇ ਸਕਾਲਰਸ਼ਿਪ ਲੈ ਕੇ ਗਿਆ। ਦੂਜੀ ਗੱਲ ਉੱਤੇ ਇੱਕ ਜਿਹੜੀ ਹੋਰ ਚੀਜ਼ ਜਿਹੜੀ ਹੈਗੀ ਆ, ਜਿਹੜਾ ਮੇਨ ਬੱਚੇ ਕਹਿ ਰਹੇ ਆ, ਕਈ ਬੱਚੇ ਕਹਿੰਦੇ ਨਾ ਕੰਮ ਤੇ ਇੰਨਾ ਫੋਕਸ ਹੋ ਜਾਂਦੇ, ਬੜਾ ਔਖਾ ਵਾ ਸਰ, ਖਾਣਾ ਪੀਣਾ, ਆਪਣੀ ਲਾਂਡਰੀ, ਕੱਪੜਿਆਂ ਦਾ ਸਾਰਾ ਸਾਂਭਣਾ, ਨਾਲ ਦਿਹਾੜੀਆਂ ਲਾਉਣੀਆਂ। ਕਈ ਬੱਚੇ ਨਾ ਕੰਮ ਤੋਂ ਆਫ ਟਰੈਕ ਹੋ ਜਾਂਦੇ। ਆਫ ਟਰੈਕ ਹੋਣ ਨਾਲ ਕੀ ਹੁੰਦੇ ਆ, ਪੇਪਰਾਂ 'ਚ ਸਪਲੀਆਂ ਆ ਜਾਂਦੀਆਂ। ਜਦੋਂ ਪੇਪਰ 'ਚ ਸਪਲੀ ਹੋ ਜਾਂਦੀ ਹੈ, ਦੁਬਾਰਾ ਰੀਅਪੀਅਰ ਕਰਨ ਨੂੰ $1800, $2000, $2500 ਤੱਕ ਵੀ ਸਰ ਬੱਚੇ ਨੂੰ ਦੇਣਾ ਪੈਂਦਾ। ਤੇ ਉਹ ਵੀ ਬੱਚਿਆਂ ਨੇ ਵੀਡੀਓ 'ਚ ਕਿਹਾ, ਉਹ ਭਰਾਵੋ ਯਾਰ ਕੰਮ ਘੱਟ ਕਰ ਲਓ, ਨੰਬਰ ਕਰ ਲਓ, ਉਨੇ ਪੈਸੇ ਕਮਾਏ ਨਹੀਂ ਹੁੰਦੇ ਜਿੰਨੇ ਰੀਅਪੀਅਰ ਨੂੰ ਦੇਣੇ ਪੈਂਦੇ। ਤੇ ਇਹ ਬਿਲਕੁਲ ਸੱਚਾਈ ਹੈਗੀ ਆ। ਇੱਕੋ ਹੀ ਮੈਂ ਤਾਂ ਕਹੂੰਗਾ ਮੋਟਿਵ ਆ, ਬੱਚਿਆਂ ਨੂੰ ਫੋਕਸ, ਆਪਣੇ ਬੱਚਿਆਂ ਨੂੰ ਫੋਕਸ ਦਿਓ ਕਿ ਯਾਰ ਨੰਬਰ ਵਧੀਆ ਲੈ ਲਈਂ, Part Time ਭਾਵੇਂ 4 10 10 ਘੰਟੇ ਘੱਟ ਲਾ ਲਈਂ, ਕੋਈ ਫਰਕ ਨਹੀਂ ਪੈਂਦਾ, ਨਹੀਂ ਤਾਂ ਉਨੇ ਪੈਸੇ ਕਮਾਏ ਨਹੀਂ ਹੋਣੇ ਜਿੰਨੇ ਕਾਲਜ ਰੀਪੇਅਰ ਨੂੰ ਉੱਥੇ ਦੇਣੀ ਪੈਣੀ ਹੈਗੀ ਆ। ਸੋ ਵਪਾਰ ਦੀ ਇੱਕ ਜਿਹੜੀ ਮੈਂ ਤੁਹਾਨੂੰ ਇੱਕ ਹੋਰ ਗੱਲ ਮੈਂ ਕਹਿੰਦਾ ਸਟਾਰਟਿੰਗ ਕੀਤੀ ਹੈ ਜੇ ਵਪਾਰ ਦੀ ਗੱਲ ਕਰਦਾ, ਕਿਉਂਕਿ ਕਿਸੇ ਨੇ ਨਾ ਮੈਨੂੰ ਇਹ ਸਵਾਲ ਪੁੱਛਿਆ ਸੀਗਾ ਯਾਰ ਕਿ ਕੋਈ ਵੀਡੀਓ ਨਹੀਂ ਮਾਰਕੀਟ 'ਚ ਆਉਂਦੀ ਕਿ ਚਾਈਨਾ ਦੇ, ਆਪਾਂ ਨੂੰ ਬੜਾ ਵਹਿਮ ਆ ਕਿ ਪੰਜਾਬੀ ਬੰਦੇ ਉੱਥੇ ਬਹੁਤ ਜ਼ਿਆਦਾ ਰਹਿੰਦੇ ਆ। ਸਰ ਚਾਈਨਾ ਦੇ ਬੰਦੇ ਵੀ ਸਾਡੇ ਤੋਂ ਮੈਨੂੰ ਲੱਗਦਾ ਸਾਡੇ ਤੋਂ ਵੀ ਜ਼ਿਆਦਾ ਉੱਥੇ।
ਗੁਜਰਾਤੀ ਕਮਿਊਨਿਟੀ ਉੱਥੇ ਬਹੁਤ ਆ, ਪਰ ਸਰ ਇਹਨਾਂ ਦੀ ਕੋਈ ਵੀਡੀਓ ਨਹੀਂ ਆਉਂਦੀ ਕਿ Canada 'ਚ ਕੰਮ ਹੈ ਨਹੀਂ, Canada 'ਚ ਹੁਣ ਆਹ ਹੈ ਨਹੀਂ, ਇਹਨਾਂ ਦੀ ਵੀਡੀਓ ਨਹੀਂ ਆਉਂਦੀ। ਤੇ ਸਰ ਇੱਕ ਉੱਥੇ ਨਾ ਮੈਂ ਇਹ ਚੀਜ਼ਾਂ ਆਪ ਨੋਟਿਸ ਕੀਤੀਆਂ, ਚਾਈਨਾ ਦੇ ਬੰਦੇ ਨੋ ਡਾਊਟ Job ਵੀ ਕਰਦੇ ਚਾਈਨਾ ਦੇ ਬੰਦੇ, ਪਰ ਮੋਸਟ ਆਫ ਜ਼ਿਆਦਾ ਵੱਡੀ ਰੇਸ਼ੋ ਚਾਈਨਾ ਦੇ ਬੰਦੇ ਕੀ ਹੈ, ਜਦੋਂ ਕੋਈ ਬੰਦਾ ਜਾਂਦਾ, ਪਹਿਲੀ ਗੱਲ ਤਾਂ ਉਹ ਆਪਣੇ ਪੈਸੇ ਉੱਥੋਂ ਬਹੁਤ ਲੈ ਕੇ ਆਉਂਦੇ ਆ। ਚਾਈਨਾ ਦੇ ਬੰਦੇ ਇੱਕ ਦੂਜੇ ਦੀ ਹੈਲਪ ਕਰਕੇ ਉਹਨੂੰ ਵਪਾਰ ਖੋਲ੍ਹ ਕੇ ਦਿੰਦੇ ਆ, ਉਹਨੂੰ ਬਿਜ਼ਨਸ ਸੈਟਅਪ ਕਰਕੇ ਦਿੰਦੇ ਆ। ਇਹ ਹੈਗੀ ਬੜੀ ਵੱਡੀ ਸਰ ਇੱਕ ਜਿਹੜੀ ਸੱਚਾਈ ਜਿਹੜੀ ਉੱਥੇ ਹੈਗੀ ਆ। ਗੁਜਰਾਤੀ ਕਮਿਊਨਿਟੀ ਦਾ ਸਭ ਨੂੰ ਪਤਾ, ਉਹ ਤਾਂ ਵਪਾਰ 'ਤੇ ਹੀ ਜ਼ਿਆਦਾ ਯਕੀਨ ਕਰਦੇ ਆ, ਸਭ ਤੋਂ ਵੱਡੇ ਵਪਾਰੀ ਮੈਂ ਤਾਂ ਉਹਨਾਂ ਦੇ ਖੂਨ 'ਚ ਹੁੰਦਾ। ਤਾਂ ਮੈਂ ਕਹਿੰਦਾ ਸਾਡੇ ਪੰਜਾਬੀ ਕਮਿਊਨਿਟੀ ਵੀ ਕਿਸੇ ਤੋਂ ਘੱਟ ਨਹੀਂ ਹੈਗੀ। ਸਿਰਫ ਇੱਕੋ ਗੱਲ ਹੈਗੀ ਆ ਵਿਜ਼ਨ ਦੀ, ਕਿਉਂਕਿ ਸਾਡੇ ਇੱਕ ਇਹ ਵੀ ਚੀਜ਼ ਹੈਗੀ ਆ, ਜਿੱਧਰ ਇੱਕ ਪਾਸੇ ਗਿਆ ਆਪਾਂ ਸਾਰੇ ਆਉਣ ਹੀ ਸਾਰੇ ਜਾਈ ਜਾਂਦੇ। ਮੇਰੇ ਮਾਮਾ ਜੀ ਇੱਧਰ ਆਏ ਆ, ਚੱਲ ਮੈਂ ਵੀ ਮਗਰ, ਮੇਰਾ ਦੋਸਤ ਵੀ ਮਗਰ, ਸਾਰੇ ਮਗਰ ਇਹੀ ਆ। ਮਾਮਾ ਜੀ ਟਰੱਕ ਤੇ ਚੱਲ ਗਏ, ਕੰਮ ਸਾਰੇ ਵਧੀਆ। ਮੈਂ ਤਾਂ ਕਹਿੰਦਾ ਟਰੱਕ ਵੀ ਚਲਾਉਣਾ, ਆਪਣਾ ਚਲਾਉਣਾ ਆਪਾਂ ਟਰੱਕ ਲੈ ਕੇ ਭਰਾ। ਹਾਂ, ਸਟਾਰਟਿੰਗ 'ਚ ਨਹੀਂ, ਪਰ ਗੋਲ ਦੇਣਾ ਆਪਣੇ ਆਪ ਨੂੰ, ਟਾਰਗੇਟ ਦੇਣਾ ਕਿ ਹਾਂ ਵੀ ਮੈਂ ਸਾਲ ਨੂੰ, 2 ਸਾਲ ਨੂੰ, 3 ਸਾਲ ਨੂੰ ਮੈਂ ਆਪਣੀ ਟਰਾਂਸਪੋਰਟ ਆਪਣਾ ਖੋਲ੍ਹਣਾ। ਕਈਆਂ ਨੇ ਕਹਿਣਾ ਯਾਰ ਕਹਿਣਾ ਸੌਖਾ, ਉਹ ਯਾਰ ਕਵਾਂਗੇ ਤੇ ਹੋਊਗਾ। ਵਪਾਰ ਇੱਦਾਂ ਤਾਂ ਹੋਣੇ ਨਹੀਂ, ਦਲੇਰੀ ਇੱਦਾਂ ਤਾਂ ਹੋਣੀ। ਵਪਾਰ ਸਿਰਫ ਇੱਕੋ ਚੀਜ਼ ਮੰਗਦਾ, ਦਲੇਰੀ, ਹੋਰ ਕੋਈ ਚੀਜ਼ ਨਹੀਂ ਮੰਗਦਾ। ਦਲੇਰੀ ਪਤਾ ਕਿਹਨੂੰ ਕਹਿੰਦੇ ਆ? ਯਾਰ ਸਭ ਕੁਝ ਡੁੱਬ ਗਿਆ ਤੇ ਦੁਬਾਰਾ ਸਟਾਰਟ ਕਰ ਲੂੰਗਾ। ਦਲੇਰੀ ਜਿਹੜੀ ਬਹੁਤ ਜ਼ਿਆਦਾ ਆਪਣੇ 'ਚ ਹੈਗੀ ਆ ਦਲੇਰੀ ਸਾਰਿਆਂ 'ਚ, ਪਰ ਆਪਾਂ ਇਸ ਪਾਸੇ ਜ਼ਰੂਰ ਲਾਉਣੀ ਆ। ਮੈਨੂੰ ਕਈ ਬੱਚੇ ਵੀ ਮਿਲੇ, ਕਈ ਬੱਚੇ ਐਕਸਪਲੋਇਟ ਹੁੰਦੇ ਵੀ ਸਰ ਮੈਂ ਦੇਖੇ, ਖਾਸ ਤੌਰ ਤੇ ਰੈਸਟੋਰੈਂਟ ਦੀ ਜਿਹੜੀ Job ਹੈਗੀ ਆ ਨਾ, ਉੱਥੇ ਬੱਚਿਆਂ ਨਾਲ ਸਿਰੇ ਦਾ Top ਦਾ ਧੱਕਾ ਕੀਤਾ ਜਾਂਦਾ ਉੱਥੇ ਸਰ, ਮਤਲਬ ਕਿ ਲਾ ਲਓ ਕਿ ਤਰਸ ਵੀ ਆਉਂਦਾ। ਤੇ ਮਹਿੰਗੇ ਬੜੇ ਆ ਰੈਸਟੋਰੈਂਟ ਜੀ। ਮੈਂ ਤਾਂ ਕਹੂੰਗਾ ਇੰਡੀਆ ਨਾਲ ਜੇ ਕੰਪੇਅਰ ਕਰੂੰ, ਮੈਂ ਵੀ ਥੋੜ੍ਹੇ ਦਿਨਾਂ ਲੱਗਿਆ ਕੈਲਕੂਲੇਟਰ ਇੰਡੀਆ ਹੀ ਘੁੰਮਦਾ ਸੀ ਪਿੱਛੇ ਗੁਣਾ ਬਾਏ 60 ਨਾਲ। ਤੇ ਬੱਚਿਆਂ ਨਾਲ ਧੱਕਾ ਪੂਰਾ ਹੁੰਦਾ ਉੱਥੇ ਜਿਹੜੇ ਉੱਥੇ ਕੰਮ ਕਰਦੇ ਆ। ਸਾਰਿਆਂ ਦੀ ਮੈਂ ਗੱਲ ਨਹੀਂ ਕਰੂੰਗਾ, ਪਰ ਕਾਫੀ ਬੱਚਿਆਂ ਨਾਲ ਜਿਹੜਾ ਕਿ ਉੱਥੇ ਧੱਕਾ ਜਿਹੜਾ ਕਿ ਉੱਥੇ ਜ਼ਰੂਰ ਹੁੰਦਾ ਵਾ। ਸੋ ਇਸੇ ਲਈ ਇੱਕ ਮੈਂ ਉੱਥੇ ਜਿਹੜਾ ਕੀ ਆ ਜ਼ਰੂਰ ਉੱਥੇ ਕਹਿਣਾ ਚਾਹੂੰਗਾ, ਛੋਟਾ ਕੰਮ ਕਰ ਲਓ, ਆਪਣਾ ਕੰਮ ਕਰ ਲਓ ਯਾਰ, ਜੋ ਮਰਜ਼ੀ ਕਰ ਲਓ। ਊਬਰ ਦਾ ਕੰਮ ਸਾਡੇ ਉੱਥੇ ਬੱਚੇ ਬੜਾ ਕਰਦੇ ਆ, ਬੜਾ ਵਧੀਆ ਹੁੰਦਾ। ਤੇ ਸਰ ਕਈ ਜੌਬਸ ਪ੍ਰੋਫਾਈਲ ਮੈਂ ਉੱਥੇ ਇਹ ਵੀ ਦੇਖੀਆਂ ਉੱਥੇ, ਜਿੱਦਾਂ ਹੁਣ ਮੈਂ ਇੱਥੇ ਕੰਮ ਕਰਾਂ, ਜੇ ਤੁਹਾਨੂੰ ਉੱਥੇ ਕੋਈ DHL ਲਾ ਲਓ ਜਾਂ ਫੈਡਐਕਸ ਲਾ ਲਓ, ਹੋਰ ਕਈ ਕੰਪਨੀਆਂ, ਪੁਰਾਣੇ ਬੱਚੇ ਉਹ ਵੀ ਮਿਲ ਕੇ ਗਏ ਜਿਨ੍ਹਾਂ ਨੇ ਦੱਸਿਆ Job ਵੀ ਕੀਤੀ ਫੁੱਲ Time, ਕਿਉਂਕਿ ਪਿੱਛੇ ਦਿੱਤਾ ਸੀ, ਉਹ ਕੰਪਨੀਜ਼ ਨੇ ਉਹਨਾਂ ਦੀਆਂ ਅਗਲੇ ਸਾਲ ਦੀਆਂ ਫੀਸਿਸ ਵੀ ਪੇ ਕੀਤੀਆਂ, ਕਿਸੇ ਦੀ 50% ਪੇ ਕੀਤੀ, ਕਿਸੇ ਦੀ 30 ਕੀਤੀ, 40 ਕੀਤੀ, ਵਟਐਵਰ, ਸੋ ਵੇਰੀ ਕੀਤਾ, ਉਹਨਾਂ ਦੀਆਂ ਫੀਸਾਂ ਵੀ ਪੇ ਕੀਤੀਆਂ। ਐਕਸਟਰਾ ਸੈਲਰੀ ਤੋਂ ਬੋਨਸ ਤੁਸੀਂ ਕਹਿ ਸਕਦੇ ਆ, ਸਟੂਡੈਂਟ ਨੂੰ ਫੈਸਿਲਿਟੀ ਦਿੱਤੀ ਆ। ਮਤਲਬ ਰੰਗ ਕਹਿੰਦੇ ਨਾ ਅਲੱਗ-ਅਲੱਗ ਤਰ੍ਹਾਂ ਦੇ ਰੰਗ ਆ। Canada ਦੇ ਵਿੱਚ ਅਪਰਚੂਨਿਟੀਜ਼ ਬਹੁਤ ਜ਼ਿਆਦਾ ਹੈਗੀਆਂ, ਸਿਰਫ ਦੇਖਣ ਵਾਲੀ ਅੱਖ ਚਾਹੀਦੀ ਆ। ਦੂਜੀ ਗੱਲ ਜਿਹੜਾ ਹੈਗਾ ਸਕਿੱਲ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸਿੱਖ ਲਓ। ਕੰਸਟਰਕਸ਼ਨ ਦਾ ਕੰਮ ਉੱਥੇ ਵਾਧੂ ਹੈਗਾ ਵਾ। ਜੇ ਮੈਂ ਤਾਂ ਓਂਟਾਰੀਓ ਵਾਲੇ ਪਾਸੇ ਦੀ ਗੱਲ ਕਰਾਂ, ਫੈਬਰੀਕੇਸ਼ਨ ਦਾ ਕੰਮ ਜਿਹੜਾ ਕਿ ਵਾਧੂ ਹੈਗਾ ਤੇ ਵੈਲਡਿੰਗ ਦਾ ਕੰਮ ਹੈ ਤੇ ਕਹਿੰਦਾ ਕੰਸਟਰਕਸ਼ਨ ਦਾ, ਲੱਕੜ ਦਾ ਕੰਮ, ਪਲੰਬਿੰਗ ਦਾ ਕੰਮ ਆ।
ਜੇ ਤੁਸੀਂ ਇਹ ਸਾਰੇ ਕੰਮ ਸਿੱਖ ਕੇ ਇੰਡੀਆ ਤੋਂ ਜਾਂਦੇ ਆ ਜਾਂ ਨਹੀਂ ਵੀ ਗਏ, ਉਹ ਵੀ ਬੱਚਿਆਂ ਨੇ ਵੀਡੀਓਜ਼ ਬਣਾਈਆਂ ਜਿਹੜੇ ਇੱਥੇ ਚੰਗੇ ਘਰਾਂ ਦੇ ਸੀਗੇ, ਮਤਲਬ ਐਨ ਪ੍ਰੋਪਰ, ਜਿਨ੍ਹਾਂ ਨੇ ਕਦੀ, ਮੈਂ ਤਾਂ ਕਹੂੰਗਾ ਕਿ ਸ਼ਾਇਦ ਆਪਣੀ ਬੈੱਡ ਸ਼ੀਟ ਵੀ ਨਹੀਂ ਸਿੱਧੀ ਕੀਤੀ ਹੋਣੀ, ਉਹ ਵੀ ਬੰਦੇ ਨੇ ਸਕਿੱਲ ਸਿੱਖ ਕੇ ਸਿਰੇ ਲਾਏ ਹੋਏ ਆ, ਪ੍ਰੋਪਰ ਵਧੀਆ ਕੰਮ ਉੱਥੇ ਜਿਹੜਾ ਕੀ ਆ ਕਰ ਰਹੇ ਆ। ਸੋ ਮੈਂ ਤਾਂ ਕਹੂੰਗਾ ਆਪਣੇ ਬੱਚੇ ਨੂੰ ਸਿਰਫ ਗਾਈਡ ਇੱਥੇ ਕਰਕੇ ਭੇਜੋ, ਉਹਨੂੰ ਵਿਜ਼ਨ ਦੇ ਕੇ ਭੇਜੋ। ਬੜਾ ਭਾਵੇਂ ਕਿ ਛੋਟਾ ਜਿਹਾ ਕੰਮ ਕਰਨਾ, ਚਾਹੇ ਆਪਾਂ ਗੋਲ ਗੱਪਿਆਂ ਦਾ ਕੰਮ ਹੀ ਕਰਨਾ ਛੋਟਾ, ਮੈਂ ਇੱਕ ਐਗਜ਼ਾਮਪਲ ਦੇ ਰਿਹਾ ਉੱਥੇ, ਪਰ ਆਪਣਾ ਕਰਨਾ ਕਿ ਹਾਂ ਵੀ ਮੇਰਾ ਇੰਨਾ ਸ਼ੇਅਰ ਆ, ਮੈਂ ਘੰਟਿਆਂ ਦੇ ਹਿਸਾਬ ਨਾਲ ਪੈਸੇ ਨਹੀਂ ਲੈਣੇ। ਲੇਟਰ ਔਨ ਸਟੇਜ ਕਿਤੇ ਸਟਾਰਟਿੰਗ 'ਚ ਹੀ ਨਾ ਪੇ ਕਰਨ ਲੱਗ ਪਵੇ, ਕਿਉਂਕਿ ਮੈਂ ਸਟੂਡੈਂਟ ਉੱਥੇ ਦੇਖੇ ਵੀ ਆ ਜਿਨ੍ਹਾਂ ਨੇ ਸਾਲ-ਸਾਲ ਹੋਇਆ ਉਹਨਾਂ ਨੇ ਆਪਣੇ ਕੰਮ ਨਾਲ ਦੀ ਨਾਲ ਸ਼ੁਰੂ ਕੀਤੇ ਆ। ਛੋਟੇ ਛੋਟੇ ਕੰਮ ਬੱਚਿਆਂ ਨੇ ਆ ਟੈਟੂਜ਼ ਬਣਾਉਣਾ ਸਿੱਖ ਕੇ ਦੇ ਕੇ ਲੈ ਗਏ ਆ, ਉਹ ਬੱਚੇ ਬੜੇ ਕੰਮ ਕਰ ਰਹੇ ਆ। ਆ ਬੱਚੇ ਤੇ ਹੇਅਰ ਡਰੈਸਰਸ ਦਾ ਵੀ ਕੰਮ ਸਿੱਖ ਕੇ ਲੈ ਗਏ, ਉਹ ਵੀ ਬੱਚਿਆਂ ਨੂੰ ਮੈਂ ਮਿਲਿਆ। ਇੱਕ ਬੱਚੇ ਨੂੰ ਤਾਂ ਮੈਂ ਹਜੇ ਉਹ ਮਿਲਿਆ ਜਿਹਦੀ ਹਜੇ ਕਲਾਸਿਸ ਸਟਾਰਟ ਨਹੀਂ ਹੋਈਆਂ ਸੀ, ਉਹ ਪਹਿਲੋਂ ਗਿਆ ਹੋਇਆ, ਜਿੱਦਾਂ ਲਾ ਲਓ ਸਤੰਬਰ ਇੰਟੇਕ ਹੈ ਨਾ, ਪਹਿਲੋਂ ਗਿਆ ਹੋਇਆ, ਉਤਰਦੇ ਸਾਰ ਅਗਲੇ ਹਫਤੇ ਹੀ ਕੰਮ ਤੇ ਲੱਗਾ ਹੋਇਆ ਸੀਗਾ। ਉਹ ਸਰਟੀਫਿਕੇਸ਼ਨਸ ਇੰਡੀਆ ਤੋਂ ਐਕਸਪੀਰੀਅੰਸ ਸਾਰਾ ਲੈ ਕੇ ਗਿਆ ਹੋਇਆ ਸੀਗਾ ਤੇ ਕੰਮ ਉਹਦਾ ਪੁਆਇੰਟ ਸੀਗਾ। ਤੇ ਹਾਂ, ਸਭ ਨੇ ਕਹਿਣਾ ਹਾਂ ਬਿਲਕੁਲ ਉਹਦਾ ਹਜੇ ਕੰਮ, ਮਤਲਬ ਕਿ ਸਭ ਨੂੰ ਪਤਾ ਕਿ ਉਹ ਕੈਸ਼ ਤੇ ਕੰਮ ਜਿਹੜਾ ਕਿ ਉਹ ਕਰ ਰਿਹਾ ਸੀਗਾ ਬੱਚਾ, ਕਿ ਮਤਲਬ ਕਿ ਗੱਲ ਕੀ ਸੀ, ਸਕਿੱਲ ਹੈਗਾ ਉਹ ਤੋਂ ਬੱਚੇ ਕੋਲ ਆਰਟ ਜਿਹੜਾ ਹੈਗਾ ਵਾ। ਆ ਜਿੰਨੇ ਵੀ ਸਾਨੂੰ ਮੈਨੂੰ ਲੱਗਦਾ ਕਮੈਂਟ ਵੱਜਦੇ ਨਾ, ਤੇ ਅੱਜ ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ, ਸਾਰੇ 2024 ਚ ਗਏ ਹੋਣੇ ਆ ਜਾਂ 2023 ਦੇ ਐਂਡਲੇ ਮਹੀਨਿਆਂ ਦੇ ਵਿੱਚ ਗਏ ਆ, ਜਦੋਂ ਬਿਲਕੁਲ ਰਸ਼ ਗਿਆ, ਤੇ ਉਸ ਤੋਂ ਸਾਰਾ ਪਹਿਲਾਂ ਬੱਚਾ ਉਹਦੇ ਕੋਲ Time ਨਹੀਂ ਹੈਗਾ, ਸ਼ਾਇਦ ਮੇਰੀ ਵੀਡੀਓ ਦੇਖਣ ਦਾ ਵੀ ਉਹ ਤੋਂ Time ਨਾ ਹੋਵੇ, ਸ਼ਾਇਦ ਉਹਦੇ ਕੋਲ ਕਮੈਂਟ ਮਾਰਨ ਦੇ ਵੀਡੀਓ ਵੀ ਦੇਖ ਰਿਹਾ, ਕਮੈਂਟ ਮਾਰਨ ਦਾ Time ਤਾਂ ਉਹ ਤੋਂ ਬਿਲਕੁਲ ਹੀ ਹੈ ਨਹੀਂਗਾ। ਸੋ ਨਵੇਂ ਬੱਚੇ ਨੂੰ ਸਿਰਫ ਇੱਕੋ ਚੀਜ਼ ਮੈਂ ਕਹੂੰਗਾ, ਬੇਟਾ ਸਿਰਫ ਤੁਹਾਨੂੰ ਲੋੜ ਆ ਨਾ ਰਾਈਟ ਡਾਇਰੈਕਸ਼ਨ ਦੀ, ਸਹੀ ਬੰਦੇ ਦੀ ਗਾਈਡੈਂਸ ਦੀ, ਸਕਿੱਲ ਸਿੱਖਣ ਵਾਲੀ Job ਦੀ। ਕਿਤੇ ਵੀ ਜਾਣਾ ਵਾ ਉਹਨੂੰ ਸਿੱਧਾ ਹੀ ਕਹੋ, ਭਰਾ ਪੈਸੇ ਘੱਟ ਦੇ ਦੀਂ, ਕੰਮ ਕਿਹੜਾ ਸਿਖਾਉਂਦਾ, ਕੰਮ ਸਿਖਾ ਦੇ, ਕਿਸੇ ਤਰ੍ਹਾਂ ਦਾ ਵੀ ਕੰਮ ਸਿੱਖ ਲਓ। ਆ ਬੰਦੇ ਦਾ ਇੱਥੇ ਕਿਚਨ ਦੇ ਵਿੱਚ, ਰੈਸਟੋਰੈਂਟ ਦੇ ਵਿੱਚ ਤਾਂ ਇੱਕ ਮੁੰਡਾ ਸੀਗਾ, ਉੱਥੇ ਸਟੂਡੈਂਟ ਵੀਜ਼ਾ ਤੇ ਪੜ੍ਹ ਰਿਹਾ ਸੀ, ਉਹਨੂੰ ਛੁੱਟੀਆਂ ਹੋਈਆਂ, ਉਹਨੇ ਰੈਦਰ ਦੈਨ ਉੱਥੇ ਪੈਸੇ ਕਮਾਉਣ ਦੀ ਬਜਾਏ ਨਾ ਉਹ ਇੰਡੀਆ ਆ ਗਿਆ ਟਿਕਟ ਲੈ ਕੇ। ਉਹ ਵੀ ਇੱਕ ਬੱਚਾ ਮੈਨੂੰ ਉੱਥੇ ਮਿਲਿਆ, ਟਿਕਟ ਲੈ ਕੇ ਆ ਕੇ ਇੱਥੋਂ ਕੁਕਿੰਗ ਦਾ, ਨਾਨ ਦਾ, ਮੈਂ ਤਾਂ ਕਹੂੰਗਾ ਅੰਮ੍ਰਿਤਸਰੀ ਨਾਨ, ਉਹ ਸਿੱਖ ਕੇ ਲੈ ਕੇ, ਇੱਕ ਐਗਜ਼ਾਮਪਲਾਂ ਦੇ ਰਿਹਾ ਤੁਹਾਨੂੰ ਮੈਂ ਬੱਚਿਆਂ ਦੇ ਵਿਜ਼ਨ ਦੀ, ਤਾਂ ਬਹੁਤ ਐਂਡ ਟੋਟਲੀ ਐਪਰੀਸ਼ੀਏਬਲ ਆ ਚੀਜ਼ਾਂ। ਸਿੱਖ ਕੇ ਗਿਆ, ਮਤਲਬ ਕਿ ਉਹਨੇ ਇਹ ਨਹੀਂ ਲਾਲਚ ਕੀਤਾ ਕਿ ਉੱਥੇ ਪੈਸੇ ਜੋੜ ਲਾਂ, ਸਿੱਖ ਕੇ ਗਿਆ, ਉੱਥੇ ਜਾ ਕੇ ਉਹਦੀ ਰੈਸਟੋਰੈਂਟ ਦੇ ਵਿੱਚ ਜਿਹੜੀ ਉਹਦੀ ਸੈਲਰੀ ਆ, ਮਤਲਬ ਕਿ ਉਹਦੀ ਕਾਫੀ ਸੈਲਰੀ ਉਹਦੀ ਹਾਈਕ ਹੋਇਆ ਸੀ ਉਹਨੂੰ, ਕਿਉਂਕਿ ਉਹ ਇੱਕ ਉਹਨਾਂ ਵਾਸਤੇ ਐਸੈਟ ਬਣਿਆ ਸੀਗਾ, ਰੈਸਟੋਰੈਂਟ ਵਾਸਤੇ ਵੀ ਉਹਨੇ ਇੱਕ ਮੇਨ ਬੰਦਾ ਬਣ ਗਿਆ ਕਿ ਹਾਂ ਵੀ ਇਹ ਪ੍ਰੋਡਕਟ ਸਿਰਫ ਇਹਦੇ ਕੋਲ ਹੀ ਹੈਗਾ ਵਾ। ਸੋ ਇਹ ਚੀਜ਼ਾਂ ਦੇ ਆਪਣੇ ਮੈਟਰ ਜ਼ਰੂਰ ਕਰਦੀਆਂ ਲੌਂਗ ਟਰਮ ਵਿਜ਼ਨ, ਦਲੇਰੀ ਰੱਖਣ ਦੀ। ਸੋ Canada ਇੱਕੋ ਗੱਲ ਹਰ ਬੱਚੇ ਨੂੰ ਆਪਣੇ ਸਿਖਾਉਣੀ ਆ, ਤੇ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਉਹ ਵੀ ਅੱਜ ਵੀਡੀਓ ਦੇਖ ਰਹੇ ਆ, ਢੇਰੀ ਢਾਹ ਕੇ ਘਰ ਬੈਠੇ ਆ, ਉਹਨਾਂ ਨੂੰ ਮੈਂ ਇੱਕੋ ਚੀਜ਼ ਕਹਿਣਾ ਚਾਹੂੰਗਾ, ਜਿੰਨੇ ਤੁਸੀਂ ਆਲੇ ਦੁਆਲੇ Canada 'ਚ ਵੱਡੀਆਂ ਗੱਡੀਆਂ, ਵੱਡੇ ਰਾਜਿਆਂ ਵਾਂਗੂ ਪੰਜਾਬੀ ਆ ਦੇਖ ਰਹੇ ਆ ਨਾ, ਸਾਰਿਆਂ ਨੇ ਸਟਰਗਲ ਕੀਤੀ, ਸਾਰਿਆਂ ਨੇ ਇਹ Time ਕੱਢਿਆ ਤੇ ਅੱਜ ਉਹ ਸਿਰੇ ਤੇ ਆ। ਬਸ ਤੁਹਾਨੂੰ ਇਹ ਲੋੜ ਹੈਗੀ ਆ ਇਹ ਸਮਾਂ ਵੱਡਾ ਜਿਹਾ ਦਿਲ ਰੱਖ ਕੇ ਫੋਕਸ ਹੋ ਕੇ ਕੱਢਣ ਦੀ। ਦੂਜੀ ਗੱਲ, ਡਬਲ GIC ਨੂੰ ਵੀ ਮੈਂ ਸ਼ਲਾਘਾ ਕਰਦਾ, ਬੱਚਿਆਂ ਕੋਲ ਜਿਹੜੇ ਨਵੇਂ ਗਏ ਨਾ, ਪੈਸੇ ਹੈਗੇ ਆ ਅਗਲੇ ਸਾਲ ਦੀ ਫੀਸ ਆਪਣੇ ਖਰਚਾ ਕੱਢਣ ਦੀ। ਬਾਕੀ ਮੈਂ ਤਾਂ ਕਹੂੰਗਾ ਫੋਕਸ ਕਰੋ ਪੜ੍ਹਾਈ ਤੇ। ਜੇ ਪੜ੍ਹਾਈ ਤੇ ਫੋਕਸ ਕਰਦੇ ਆ, ਉਧਰੋਂ ਸਕਾਲਰਸ਼ਿਪ ਮਿਲ ਗਈ ਬੇਟਾ, 2 ਸਾਲ ਤੁਸੀਂ ਬਿਨਾਂ ਕੰਮ ਤੋਂ ਵੀ ਉੱਥੇ ਰਹਿ ਸਕਦੇ ਆ। ਆ ਜਿੰਨੇ ਕੁ ਪੈਸੇ ਦਿੱਤੇ ਤੁਹਾਡੇ ਖਰਚੇ 'ਚ ਨਿਕਲ ਜਾਣਾ, ਬਾਕੀ ਸਕਾਲਰਸ਼ਿਪ ਆ, ਬਾਕੀ ਇੰਨਾ ਕੁ ਕੰਮ ਤੁਸੀਂ ਲੱਭ ਜਾਣਾ ਕਿ 2 ਸਾਲ ਤੁਸੀਂ ਬਿਲਕੁਲ ਸਰਵਾਈਵ ਕਰ ਸਕਦੇ ਆ। ਸੋ ਫੋਕਸ ਕਰੋ ਆਪਣੀ ਪੜ੍ਹਾਈ ਨੂੰ, ਪਹਿਲ ਪੜ੍ਹਾਈ ਨੂੰ, ਦੂਜਾ Part Time ਕੰਮ ਨੂੰ, ਤੀਜਾ ਲੌਂਗ ਟਰਮ ਵਿਜ਼ਨ ਨੂੰ ਕਿ ਆਪਣਾ ਜਿਹੜਾ ਬਿਜ਼ਨਸ ਬਹੁਤ ਕਿੱਦਾਂ ਤੁਸੀਂ ਸੈਟਅਪ ਕਰਨਾ। ਹੋਰ ਵੀ ਤੁਹਾਨੂੰ ਕੋਈ ਡਾਊਟ ਹੋਵੇ, ਤੁਸੀਂ ਜਰੂਰ ਸਾਡੇ ਆਫਿਸ ਆ ਕੇ ਮਿਲ ਸਕਦੇ ਆ। ਨਵੇਂ ਬੱਚਿਆਂ ਨੂੰ ਇੱਕੋ ਹੀ ਸੁਨੇਹਾ ਹੈਗਾ, ਬੇਫਿਕਰ ਹੋ ਕੇ ਜਾ, ਬਸ ਤਿਆਰੀ ਕਰਕੇ ਜਾ ਇੱਥੋਂ ਦੀ ਕਿ ਉੱਥੇ ਪਹੁੰਚ ਕੇ ਜਿਹੜੀਆਂ ਜਿਹੜੀਆਂ ਔਕੜਾਂ ਹੋਣੀਆਂ ਨਾ, ਮੈਨੂੰ ਪਹਿਲੇ ਦਿਨ ਹੀ ਪਤਾ ਹੋਣ, ਨਾ ਕਿ ਸਿਰਫ ਉੱਥੇ ਪਹੁੰਚ ਕੇ ਕਵੇ ਕਿ ਯਾਰ ਆਹ ਕੀ ਹੋ ਗਿਆ ਚੀਜ਼ਾਂ ਦਾ। ਸੋ ਉਮੀਦ ਕਰਦਾ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਹੋਰ ਵੀ ਤੁਹਾਡਾ ਕੋਈ ਡਾਊਟ ਹੈਗਾ, ਤੁਸੀਂ ਸਾਡੀ ਟੀਮ ਨਾਲ ਜ਼ਰੂਰ ਕੰਟੈਕਟ ਕਰ ਸਕਦੇ।
ਚਲੋ, ਬਹੁਤ ਬਹੁਤ ਧੰਨਵਾਦ। ਬਹੁਤ ਮਹੱਤਵਪੂਰਨ ਡਿਸਕਸ਼ਨ ਔਰ ਬਹੁਤ ਮਹੱਤਵਪੂਰਨ ਵਿਊ ਪੁਆਇੰਟ ਤੀਰਥ ਜੀ ਨੇ ਆਪਣਾ ਰੱਖਿਆ ਹੈ। ਸੋ ਸਾਰੇ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਤੀਰਥ ਜੀ ਨਾਲ ਗੱਲ ਜ਼ਰੂਰ ਕਰਿਆ ਕਰੋ, 85578 85578, ਫਿਰ ਫੈਸਲੇ ਕਰਿਆ ਕਰੋ। ਬਹੁਤ ਧੰਨਵਾਦ।